ਦਸੰਬਰ ਦੋ ਹਜ਼ਾਰ ਪੱਚੀ ਦੇ ਵਿੱਚ ਦੋ ਚੀਜ਼ਾਂ ਘਰ ਸਾਂਭ ਲਵੋ, ਨਹੀਂ ਤੇ ਘਰ ਬਰਬਾਦ ਹੋ ਜਾਣਗੇ। ਲੋਕੀ ਕਰਜ਼ੇ ਤੋਂ ਤੰਗ ਹੋ ਕੇ ਮਰਨਗੇ। ਕਿਸਾਨਾਂ ਲਈ ਬੁਰਾ ਸਾਲ ਕਿਉਂ ਹੈ ਦੋ ਹਜ਼ਾਰ ਪੱਚੀ, ਜ਼ਰੂਰ ਸੁਣਿਓ। Dhan Guru Gobind Singh Ji ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ। ਪਿਆਰਿਓ, ਚੈਨਲ ਦੀ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਜੋ ਹਰ ਇੱਕ ਵੀਡੀਓ ਦਾ ਨਵਾਂ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਬੇਨਤੀਆਂ ਆਪਾਂ ਸਾਂਝੀਆਂ ਕਰਾਂਗੇ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਯਾਦ ਹੈ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਰੱਖੈ ਆਪ ਦਇਆਲ ਕਰ ਦਾਸਾਂ ਆਪਣੇ। ਦਇਆ ਦਾ ਘਰ ਪ੍ਰਭੂ ਆਪ ਆਪਣੇ ਸੇਵਕ ਬਣਾ ਕੇ ਇਸ ਭਟਕਣਾ ਤੋਂ ਬਚਾ ਲੈਂਦਾ ਹੈ। ਕਿਵੇਂ? ਹਰ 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 ਨਾਮ ਜੀਵਾ ਸੁਣ ਸੁਣੇ। ਕਹਿੰਦੇ ਉਸ ਪ੍ਰਭੂ ਦਾ ਨਾਮ ਸੁਣ ਕੇ ਜੀ ਰਿਹਾ ਹਾਂ ਤੇ ਜਿਹੜਾ ਇਸ ਆਧਾਰ ਤੇ ਚੱਲ ਪਏ, ਕਹਿੰਦੇ ਸਤਿਗੁਰੂ ਉਹਦੀ ਪੈਜ ਰੱਖ ਲੈਂਦੇ ਨੇ, ਮੇਰੇ ਸਤਿਗੁਰੂ ਉਹਦੀ ਪੈਜ ਰੱਖ ਲੈਂਦੇ ਨੇ, ਮੇਰੇ ਪਾਤਸ਼ਾਹ ਉਹਦੀ ਪੈਜ ਰੱਖ ਲੈਂਦੇ ਨੇ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਉਹਦੀ ਲਾਜ ਰੱਖ ਲੈਂਦੇ ਨੇ। ਜਿਹੜਾ ਗੁਰੂ ਦਾ ਹੋ ਜਾਏ, ਜਿਹੜਾ ਪਾਤਸ਼ਾਹ ਦਾ ਹੋ ਜਾਏ, ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਹੋ ਜਾਏ ਤੇ ਸਤਿਗੁਰੂ ਉਹਦੇ ਤੇ ਮਿਹਰਬਾਨ ਹੋ ਜਾਂਦੇ ਨੇ, ਮੇਰੇ ਪਾਤਸ਼ਾਹ ਉਹਦੇ ਤੇ ਕਿਰਪਾ ਕਰ ਦਿੰਦੇ ਨੇ। ਪਿਆਰਿਓ, ਜਿਹੜੇ ਕਹਿੰਦੇ ਆ ਨਾ ਵੀ ਆਹ ਸਾਲ ਬਹੁਤ ਬੁਰਾ ਹੈ, ਆਹ ਸਾਲ ਬਹੁਤ ਮਾੜਾ ਹੈ, ਆਹ ਸਾਲ ਚੰਗਾ ਹੈ, ਜਿਹੜੇ ਭਵਿੱਖਬਾਣੀਆਂ ਕਰਦੇ ਨੇ, ਤੇ ਮੈਂ ਬੇਨਤੀ ਕਰਾਂ ਕਦੇ ਆਪਣੇ ਜੀਵਨ ਦੀ ਭਵਿੱਖਬਾਣੀ ਕਰਕੇ ਵੇਖੋ, ਤੁਹਾਨੂੰ ਪਤਾ ਲੱਗੇਗਾ। ਜੇ ਦੂਜਿਆਂ ਦੇ ਬਾਰੇ ਭਵਿੱਖਬਾਣੀਆਂ ਕਰਨੀਆਂ ਬਹੁਤ ਸੌਖੀਆਂ ਹੁੰਦੀਆਂ ਨੇ, ਆਹ ਐਂ ਹੋ ਗਿਆ ਜੀ, ਆਹ ਐਂ ਹੋ ਗਿਆ। ਸਾਧ ਸੰਗਤ, ਕਦੇ ਇਸ ਗੱਲ ਨੂੰ ਸਮਝਿਓ, ਕਦੇ ਇਸ ਗੱਲ ਨੂੰ ਵਿਚਾਰਿਓ ਕਿ ਸਾਡੇ ਵਿੱਚ ਕਿਸ ਤਰ੍ਹਾਂ ਦਾ ਪਰਿਵਰਤਨ ਆਇਆ ਤੇ ਸਾਧ ਸੰਗਤ ਅਸੀਂ ਕਿਸ ਰਾਹ ਤੇ ਤੁਰ ਰਹੇ ਹਾਂ ਤੇ ਸਾਧ ਸੰਗਤ ਸਾਡੇ ਜੀਵਨ ਦੇ ਵਿੱਚ ਕੀ ਹੋਣ ਵਾਲਾ ਹੈ, ਕੀ ਨਹੀਂ ਹੋਣ ਵਾਲਾ, ਕਦੇ ਇਸ ਚੀਜ਼ ਨੂੰ ਸਮਝਿਓ। ਪਰ ਨਹੀਂ, ਅਸੀਂ ਇਸ ਚੀਜ਼ ਨੂੰ ਕਦੇ ਸਮਝਿਆ ਹੀ ਨਹੀਂ, ਕਦੇ ਇਸ ਚੀਜ਼ ਨੂੰ ਅਸੀਂ ਵਿਚਾਰਿਆ ਹੀ ਨਹੀਂ। ਚਲੋ ਖੈਰ, ਜਿਹੜੇ ਕਹਿੰਦੇ ਆ ਨਾ ਵੀ ਦੋ ਹਜ਼ਾਰ ਪੱਚੀ ਬਹੁਤ ਮਾੜਾ ਹੈ, ਪਰ ਮੈਂ ਕਹਿੰਦਾ ਵੀ ਤੁਸੀਂ ਦੋ ਚੀਜ਼ਾਂ ਨੂੰ ਸਾਂਭ ਲਿਓ ਤੇ ਜੇ ਨਾ ਸਾਂਭਿਆ ਤੇ ਸਭ ਕੁਝ ਬਰਬਾਦ ਹੋ ਜਾਣਾ। ਇੱਕ ਤੇ ਗੁਰੂ ਦੇ ਚਰਨੀ ਲੱਗ ਜਾਓ, ਸਤਿਗੁਰੂ ਨੂੰ ਅਰਦਾਸ ਕਰੋ ਕਿ ਪਾਤਸ਼ਾਹ ਕਿਰਪਾ ਕਰਿਓ, ਰਹਿਮਤ ਕਰਿਓ, ਸਤਿਗੁਰੂ ਤੁਹਾਡੇ ਤੋਂ ਬਿਨਾਂ ਕੁਝ ਵੀ ਸਾਡਾ ਨਹੀਂ। ਸਤਿਗੁਰੂ ਉਹਨਾਂ ਦੀ ਰੱਖਿਆ ਆਪ ਹੀ ਕਰਨਗੇ। ਜਿਹੜੇ ਗੁਰੂ ਦੇ ਹੋ ਗਏ, ਗੁਰੂ ਉਹਨਾਂ ਦੀ ਰੱਖਿਆ ਕਰਦਾ ਹੈ। ਜਿਹੜੇ ਪਾਤਸ਼ਾਹ ਦੇ ਹੋ ਗਏ, ਪਾਤਸ਼ਾਹ ਉਹਨਾਂ ਦੀ ਖੁਦ ਰੱਖਿਆ ਕਰਦੇ ਨੇ, ਇਸ ਗੱਲ ਵਿੱਚ ਕੋਈ ਸ਼ੱਕ ਨਹੀਂ। ਜਿਹੜੇ ਨਹੀਂ ਗੁਰੂ ਨਾਲ ਜੁੜਨਗੇ ਉਹੀ ਬਰਬਾਦ ਹੋਣਗੇ। ਹਰੂਏ ਹਰੂਏ ਧਿਰ ਗਏ, ਡੂਬੇ ਜਿਨ ਸਿਰ ਭਾਰ, ਉਹਨਾਂ ਨੇ ਹੀ ਡੁੱਬਣਾ ਜਿਨ੍ਹਾਂ ਦੇ ਸਿਰ ਵਿਕਾਰਾਂ ਦੇ ਭਾਰ ਹੋ ਜਾਣਗੇ, ਆਮ ਚੀਜ਼ਾਂ ਦੇ ਭਾਰ ਹੋ ਜਾਣਗੇ। ਤੇ ਜਿਹੜੇ ਗੁਰੂ ਨਾਲ ਜੁੜੇ ਰਹਿਣਗੇ ਉਹਨਾਂ ਨੇ ਹੀ ਇਹ ਸੰਸਾਰ ਸਮੁੰਦਰ ਭਵਜਲ ਤੋਂ ਜਿਹੜਾ ਹੈ ਪਾਰ ਲੰਘਣਾ। ਸਾਧ ਸੰਗਤ, ਇਸ ਚੀਜ਼ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਪਿਆਰਿਓ, ਅੱਜ ਅਸੀਂ ਬਹੁਤ ਦੁਖੀ ਹਾਂ। ਕਿਉਂ ਦੁਖੀ ਹਾਂ? ਕਿਉਂਕਿ ਅਸੀਂ ਗੁਰੂ ਕੇ ਉਪਦੇਸ਼ ਵਿੱਚ ਨਹੀਂ ਚੱਲ ਰਹੇ। ਸਤਿਗੁਰੂ ਕਹਿੰਦੇ ਨੇ, ਆਪਣੇ ਭਾਣੇ ਜੋ ਚੱਲੈ ਭਾਈ ਵਿਛੜ ਚੋਟਾਂ ਖਾਵੈ। ਅਸੀਂ ਆਪਣੇ ਭਾਣੇ ਦੇ ਵਿੱਚ ਚੱਲੇ ਹੋਏ ਹਾਂ, ਆਪਣੇ ਆਪ ਹੀ ਸਾਰਾ ਕੁਝ ਕਰਨ ਦੇ ਵਿੱਚ ਯਕੀਨ ਰੱਖ ਰਹੇ ਹਾਂ। ਕੋਈ ਕੁਝ ਕਰ ਰਿਹਾ ਹੈ, ਕੋਈ ਕੁਝ ਕਰ ਰਿਹਾ ਹੈ, ਕੋਈ ਕਿੱਧਰ ਨੂੰ ਚੱਲਿਆ ਹੈ, ਕੋਈ ਕਿੱਧਰ ਨੂੰ ਚੱਲਿਆ ਹੈ। ਸਾਧ ਸੰਗਤ, ਅਸੀਂ ਈਰਖਾਵਾਂ ਦੇ ਵਿੱਚ ਡੁੱਬੇ ਹੋਏ ਹਾਂ। ਕਰਜ਼ੇ ਦੀ ਮਾਰ ਸਾਨੂੰ ਪਈ ਹੋਈ ਹੈ। ਕਿਉਂ? ਕੁਝ ਕਾਰਨ ਨਾ ਇਹਦੇ ਵਿੱਚ ਸਾਡੇ ਆਪਣੇ ਹੀ ਨੇ। ਜੇ ਕਹਿੰਦੇ ਗਵਾਂਢੀ ਨੇ ਕੋਠੀ ਪਾ ਲਈ ਤਾਂ ਕੋਠੀ ਮੈਂ ਵੀ ਪਾਉਣੀ ਹੈ, ਚਾਹੇ ਕਰਜ਼ਾ ਚੁੱਕ ਕੇ ਪਾਵਾਂ। ਜੇ ਉਹਨੇ ਗੱਡੀ ਲੈ ਲਈ ਤੇਈ ਲੱਖ ਦੀ ਤਾਂ ਮੈਂ ਵੀ ਲੈਣੀ ਆ, ਮੈਂ ਡਿਫੈਂਡਰ ਲਊਂ, ਮੈਂ ਤੇ ਜੀ ਫਲਾਨੀ ਗੱਡੀ ਲਊਂ, ਮੈਂ ਤੇ ਜੀ B M W ਲਊਂ। ਤੇ ਜੇ ਇਹੋ ਜਿਹੇ ਸ਼ੌਂਕ ਰੱਖਣੇ ਆ ਤੇ ਫਿਰ ਕਰਜ਼ਾ ਤੇ ਚੜ੍ਹਨਾ ਹੀ ਹੈ ਨਾ। ਇਨਕਮ ਆਪਣੇ ਕੋਲੇ ਹੈ ਨਹੀਂ, ਸੋਰਸ ਆਪਣੇ ਕੋਲੇ ਹੈ ਨਹੀਂ, ਤੇ ਗੱਡੀਆਂ ਦੇ ਸ਼ੌਂਕ ਅਸੀਂ ਮਹਿੰਗੇ ਮਹਿੰਗੇ ਪਾਲ ਰੱਖੇ ਆ, ਤੇ ਸਾਧ ਸੰਗਤ ਫਿਰ ਸਾਡਾ ਤੇ ਕਲਿਆਣ ਤੇ ਹੋਣੋਂ ਹੀ ਰਿਹਾ ਨਾ। ਮੈਂ ਫਿਰ ਬੇਨਤੀ ਕਰ ਦੇਵਾਂ, ਅਸੀਂ ਕਰਜ਼ੇ ਤੋਂ ਪਰੇਸ਼ਾਨ ਕਿਉਂ ਆ? ਕਿਉਂਕਿ ਅਸੀਂ ਅੱਡੀਆਂ ਚੁੱਕ ਕੇ ਜੋ ਫਾਹੇ ਲਏ ਹੋਏ ਨੇ। ਅਸੀਂ ਆਮ ਤਾਂ ਕਹਿੰਦੇ ਆ ਜੀ ਅਸੀਂ ਜੱਟ ਆ ਜੀ, ਅਸੀਂ ਆਏ ਆ ਜੀ। ਮੈਂ ਬੇਨਤੀਆਂ ਸਾਰੀਆਂ ਤਰਫੀਆਂ ਕਰਦਾ ਹੁੰਦਾ, ਸਾਧ ਸੰਗਤ ਊਣਤਾਈਆਂ ਸਭ ਦੇ ਵਿੱਚ ਨੇ, ਪਰ ਜਦੋਂ ਸਾਡੇ ਤੇ ਕੋਈ ਰੱਬੀ ਮਾਰ ਪੈ ਜਾਏ ਤੇ ਇਹ ਹੋ ਜਾਏ ਤੇ ਮਾੜਾ ਮੋਟਾ ਸਾਡਾ ਨੁਕਸਾਨ, ਫਿਰ ਅਸੀਂ ਕਿਸਾਨ ਬਣ ਜਾਂਦੇ ਹਾਂ। ਜਦੋਂ ਸਰਕਾਰ ਤੋਂ ਕੁਝ ਲੈਣਾ ਹੋਵੇ, ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਤੇ ਲਾਇਆ ਜਾਂਦਾ ਹੈ, ਪਰ ਸਾਧ ਸੰਗਤ ਇਹ ਗੱਲ ਯਾਦ ਰੱਖਿਓ ਵੀ ਮਜ਼ਦੂਰਾਂ ਦੀ ਗੱਲ ਕਿੱਥੇ ਹੈ, ਮਜ਼ਦੂਰਾਂ ਨੂੰ ਨਾਲ ਕਿੱਥੇ ਰਲਾਇਆ ਗਿਆ ਹੈ, ਕਦੋਂ ਮਜ਼ਦੂਰਾਂ ਨੂੰ ਨਾਲ ਰਲਾ ਕੇ ਕੋਈ ਮਸਲਾ ਹੱਲ ਕਰਨ ਦੀ ਗਤੀਵਿਧੀ ਬਣਾਈ ਗਈ ਹੈ। ਇਕੱਲਾ ਨਾਅਰਾ ਲਾਇਆ ਜਾਂਦਾ। ਤੇ ਹਾਲਾਂਕਿ ਇਹ ਵੀ ਪਿੰਡਾਂ ਦੇ ਵਿੱਚ ਮਤੇ ਪਾਏ, ਇਹਨਾਂ ਨੇ ਦਿਹਾੜੀ ਵਧਾਤੀ ਜੀ, ਇਹਨਾਂ ਨੂੰ ਪਿੰਡੋਂ ਛੇਕ ਦਿਓ ਜੀ, ਐਂ ਕਰ ਦਿਓ। ਸਾਧ ਸੰਗਤ ਆਪਾਂ ਵੀ ਤੇ ਸਰਕਾਰਾਂ ਵਿਰੁੱਧ ਨਾਅਰੇ ਲਾ ਕੇ ਬੈਠੇ ਹਾਂ, ਅਸੀਂ ਵੀ ਤੇ ਅਸੀਂ ਅੰਦੋਲਨ ਕਰਕੇ ਬੈਠੇ ਹਾਂ ਵੀ ਸਾਡਾ ਜਿਹੜਾ ਹੱਕ ਸਾਨੂੰ ਦਿਓ। ਮੈਂ ਇਹ ਨਹੀਂ ਕਹਿੰਦਾ ਕਿ ਚਲੋ ਠੀਕ ਹੈ ਕੁਝ ਊਣਤਾਈਆਂ ਹੁੰਦੀਆਂ ਨੇ, ਪਰ ਇਸ ਵਿਸ਼ੇ ਤੇ ਕੁਝ ਸਮਝਦਾਰੀ ਦੀ ਲੋੜ ਹੈ। ਚਲੋ ਖੈਰ, ਮੈਂ ਇਸ ਵਿਸ਼ੇ ਤੇ ਬਹੁਤਾ ਨਹੀਂ ਬੋਲਣਾ, ਕਿਉਂਕਿ ਕੁਝ ਚੀਜ਼ਾਂ ਨੇ ਸਮਝਦਾ, ਜਿਹੜੇ ਸਮਝਣ ਵਾਲੇ ਨੇ ਉਹ ਸਮਝ ਜਾਣਗੇ। ਅਸੀਂ ਆਪਣਾ ਹੱਕ ਤੇ ਕਹਿੰਦੇ ਹਾਂ ਵੀ ਸਾਡਾ ਤੇ ਕੁਝ ਵੀ ਨਾ ਰਹੇ, ਪਰ ਦੂਜੇ ਦਾ ਅਸੀਂ ਕਹਿੰਦੇ ਹਾਂ ਵੀ ਇਹ ਕਿਉਂ ਮੰਗਦਾ, ਇਹਨੂੰ ਨਾ ਮੰਗਣ ਦਿਓ, ਇਹਦੇ ਸਿਰ ਤੇ ਲੱਤ ਰੱਖ ਕੇ ਇਹਨੂੰ ਤੇ ਨੀਚੇ ਦੱਬ ਲਓ। ਜਿੰਨਾ ਚਿਰ ਇਹ ਸਾਡੇ ਚੋਂ ਚੀਜ਼ ਨਹੀਂ ਜਾਂਦੀ ਤੇ ਅਸੀਂ ਆਪਣਾ ਵੀ ਜਿਹੜਾ ਹੈ ਭਲਾ ਨਹੀਂ ਕਰਵਾ ਸਕਦੇ। ਮੇਰੇ ਕਹਿਣ ਤੋਂ ਭਾਵ ਅਸੀਂ ਕਰਜ਼ੇ ਤੋਂ ਪਰੇਸ਼ਾਨ ਆ। ਕਿਉਂ? ਕਿਉਂਕਿ ਸਾਡੇ ਵਿੱਚ ਆਪਣੇ ਵਿੱਚ ਘਾਟਾਂ ਨੇ, ਤੇ ਜਿਹੜੀਆਂ ਚੀਜ਼ਾਂ ਸਾਡੇ ਵਿੱਚ ਘਾਟਾਂ ਹੋ ਕੇ ਅਸੀਂ ਆਪ ਫਾਹੇ ਗਲ ਪਾਏ ਹੋਏ ਆ, ਤੇ ਸਾਧ ਸੰਗਤ ਉਹਨਾਂ ਦੇ ਖਮਿਆਜੇ ਤੇ ਫਿਰ ਭੁਗਤਣੇ ਪੈਣਗੇ। ਇਸ ਕਰਕੇ ਸਮਝਦਾਰੀ ਨਾਲ ਚੱਲੋ। ਸਤਿਗੁਰਾਂ ਨੇ ਇਸੇ ਕਰਕੇ ਸਿੱਖ ਨੂੰ ਕਿਹਾ ਸੀ ਕਿ ਸਿੱਖਾ ਕੋਈ ਵੀ ਕੰਮ ਕਰੇ ਤੇ ਕਰਜ਼ਾ ਚੁੱਕ ਕੇ ਨਾ ਕਰੀਂ, ਤਾਂ ਜੋ ਤੈਨੂੰ ਕਿਸੇ ਅੱਗੇ ਸ਼ਰਮਿੰਦਾ ਨਾ ਹੋਣਾ ਪਏ, ਕਰਜ਼ਾ ਲੈਣ ਵੇਲੇ ਤੈਨੂੰ ਕਿਸੇ ਅੱਗੇ ਹੱਥ ਨਾ ਅੱਡਣਾ ਪਏ, ਤੇ ਕਰਜ਼ਾ ਮੋੜਨ ਵੇਲੇ ਤੈਨੂੰ ਨੀਵਾਂ ਨਾ ਹੋਣਾ ਪਏ। ਇਸ ਕਰਕੇ ਆਪਣੇ ਪੈਰਾਂ ਤੇ ਖੁਦ ਸਿਰ ਹੋ ਕੇ ਸਾਰੀ ਗੱਲਬਾਤ ਕਰੀਂ ਤੇ ਯਾਦ ਰੱਖੀਂ ਵੀ ਤੂੰ ਕਿਸੇ ਅੱਗੇ ਨੀਵਾਂ ਨਹੀਂ ਹੋਣਾ ਤੇ ਤੈਂ ਕਿਸੇ ਨਾਲ ਠੱਗੀ ਵੀ ਨਹੀਂ ਕਰਨੀ। ਇਹ ਨਾ ਹੋਵੇ ਤੂੰ ਕਰਜ਼ਾ ਲੈ ਕੇ ਫਰਾਰ ਹੋ ਜਾਏ ਤੇ ਤੈਨੂੰ ਲੋਕ ਕਹਿਣ ਵੀ ਗੁਰੂ ਕਾ ਸਿੱਖ ਐਂ ਕਰ ਗਿਆ। ਗੁਰੂ ਦੇ ਨਾਮ ਨੂੰ ਲਾਜ ਨਹੀਂ ਲਾਉਣੀ ਤੈਨੇ, ਇਹ ਕੰਮ ਨਹੀਂ ਕਰਨਾ। ਪਰ ਅਸੀਂ ਸਮਝਦੇ ਕਿੱਥੇ ਆ ਜੀ?
ਮੈਂ ਬੇਨਤੀ ਕਰਾਂ ਵੀ ਕਿਸਾਨਾਂ ਲਈ ਇਹ ਸਾਲ ਬੁਰਾ ਹੈ। ਇੱਕ ਬਾਬੇ ਦੀ ਮੈਂ ਭਵਿੱਖਬਾਣੀ, ਉਹ ਕਹਿੰਦਾ ਕਿਸਾਨਾਂ ਲਈ ਬਹੁਤ ਬੁਰਾ ਸਾਲ ਹੈ। ਮੈਂ ਕਹਿੰਦਾ ਸਾਡੇ ਜਿਹੜੇ ਸ਼ਹੀਦ ਹੋ ਗਏ, ਉਹ ਉਹ ਉਹਨਾਂ ਤੋਂ ਬੁਰਾ ਜਿਹੜਾ ਹੈ, ਉਹਨਾਂ ਲਈ ਉਹ ਸਾਲ ਸਭ ਤੋਂ ਬੁਰਾ ਹੈ। ਉਹ ਸਮੇਂ ਦੌਰਾਨ ਉਹਨਾਂ ਦੇ ਸ਼ਹੀਦ ਹੋ ਗਏ, ਚਲੇ ਗਏ ਸੰਸਾਰ ਤੋਂ। ਤੇ ਸਾਡੇ ਹਲੇ ਵੀ ਕੁਝ ਲੋਕ ਜਿਹੜੇ ਨੇ ਉਹ ਬਾਰਡਰਾਂ ਤੇ ਬੈਠੇ ਹੋਏ ਨੇ, ਉਹ ਆਪਣੇ ਹੱਕ ਲਈ ਬੈਠੇ ਨੇ। ਮੈਂ ਉਹਨਾਂ ਦੇ ਨਾਲ ਸਹਿਮਤ ਹਾਂ, ਪਰ ਉਹ ਜਿੰਨਾ ਚਿਰ ਬੈਠੇ ਨੇ ਓਨਾ ਚਿਰ ਆਪਾਂ ਨੂੰ ਉਹਨਾਂ ਨੂੰ ਸਮਝਣਾ ਪਏਗਾ। ਉਹਨਾਂ ਲਈ ਤੇ ਹਰ ਇੱਕ ਸਾਲ ਬੁਰਾ ਹੀ ਹੈ, ਕਿਉਂਕਿ ਸੜਕਾਂ ਤੇ ਰਾਤਾਂ ਕੱਟਣੀਆਂ ਕੋਈ ਸੌਖੀਆਂ ਥੋੜ੍ਹੀ ਨੇ। ਤੇ ਮੈਂ ਸਰਕਾਰ ਨੂੰ ਬੇਨਤੀ ਕਰਾਂ ਵੀ ਉਹਨਾਂ ਦੇ ਘਰ ਉਹਨਾਂ ਨੂੰ ਤੋਰੇ, ਉਹਨਾਂ ਨੂੰ ਕਹੇ ਭਾਈ ਤੁਹਾਡੀਆਂ ਸ਼- ਸ਼ਰਤਾਂ ਜਿਹੜੀਆਂ ਨੇ ਅਸੀਂ ਮੰਨਦੇ ਹਾਂ, ਉਹਨਾਂ ਨੂੰ ਤੋਰੇ, ਕੁਝ ਚੀਜ਼ਾਂ ਤੇ ਸਮਝੌਤਾ ਤੇ ਕਰੇ ਉਹਨਾਂ ਨਾਲ, ਉਹਨਾਂ ਨੂੰ ਘਰੋਂ ਘਰੀ ਆਪਣੇ ਤੋਰੇ ਭਾਈ। ਸਾਡੀ ਪਬਲਿਕ ਹੈ, ਸਾਡੇ ਦੇਸ਼ ਦੇ ਉਹ ਲੋਕ ਨੇ, ਸਾਡੇ ਨਾਗਰਿਕ ਨੇ। ਇਸ ਚੀਜ਼ ਸਰਕਾਰਾਂ ਨੂੰ ਸਮਝਣੀ ਚਾਹੀਦੀ ਹੈ ਕਿ ਸਾਨੂੰ ਸਿਰਫ ਵੋਟ ਬੈਂਕ ਹੀ ਸਮਝਿਆ ਹੋਇਆ ਵੀ ਵੋਟਾਂ ਲੈਣ ਵੇਲੇ ਜੀ ਜੀ ਜੀ, ਉਹ ਤੋਂ ਬਾਅਦ ਨਹੀਂ ਫਿਰ ਪਰੇ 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 ਜੀ। ਇਹ ਥੋੜ੍ਹੀ ਗੱਲਾਂ ਹੁੰਦੀਆਂ ਨੇ। ਸੋ ਮੈਂ ਇਸ ਕਰਕੇ ਬੇਨਤੀ ਕਰਾਂ ਵੀ ਕਿਸਾਨਾਂ ਲਈ ਇਹ ਸਾਲ ਬੁਰਾ ਨਹੀਂ। ਸਾਨੂੰ ਡਰਾਇਆ ਜਾਂਦਾ ਕਿ ਮੌਤਾਂ ਹੋਣਗੀਆਂ ਜੀ, ਐਂ ਹੋਏਗਾ ਜੀ, ਐਂ ਹੋ ਜਾਏਗਾ ਜੀ, ਇਹ ਸਾਧ ਸੰਗਤ ਕੁਝ ਨਹੀਂ ਹੁੰਦਾ। ਇਹ ਗੱਲ ਯਾਦ ਰੱਖਿਓ ਵੀ ਸਾਡੇ ਲਈ ਸਾਲ ਕਿਹੜਾ ਬੁਰਾ ਹੈ, ਕਿਹੜਾ ਚੰਗਾ ਹੈ, ਇਹਦੀ ਭਵਿੱਖਬਾਣੀ ਦੂਜੇ ਕਿਉਂ ਕਰ ਰਹੇ ਨੇ, ਇਹ ਅਸੀਂ ਖੁਦ ਸਮਝੀਏ। ਸਾਨੂੰ ਇਹ ਗੱਲ ਸਮਝਣੀ ਪਏਗੀ ਸਾਡੇ ਲਈ, ਕਿਉਂਕਿ ਸਿੱਖ ਨੂੰ ਤੇ ਸਤਿਗੁਰਾਂ ਨੇ ਹਰ ਇੱਕ ਸਮੇਂ ਦੇ ਵਿੱਚ ਆਨੰਦਦਾਈ ਰਹਿਣ ਦੇ ਲਈ ਬਣਾਇਆ। ਸਤਿਗੁਰ ਕਹਿੰਦੇ ਨੇ ਤੂੰ ਯਾਦ ਰੱਖੀਂ ਸਿੱਖਾ, ਤੇਰੇ ਲਈ ਹਰ ਇੱਕ ਸਮਾਂ ਚੰਗਾ ਹੈ, ਹਰ ਇੱਕ ਸਮਾਂ ਭਲਾ ਹੈ। ਜਦੋਂ ਤੂੰ ਗੁਰੂ ਨਾਲ ਜੁੜਿਆ ਹੋਇਆ, ਚਾਹੇ ਤੂੰ ਜੰਗਲ ਬੇਲਿਆਂ ਦੇ ਵਿੱਚ ਬੈਠ ਜਾ, ਉੱਥੇ ਬਹਿ ਕੇ ਵੀ ਸ਼ੁਕਰਾਨਾ ਹੋਏ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਵੱਲ ਵੇਖ ਲਿਓ ਪਿਆਰਿਓ। ਕਹਿਣ ਤੋਂ ਭਾਵ ਵੀ ਹਰ ਪਾਸੇ ਹਰ ਇੱਕ ਪਲ ਤੂੰ ਆਨੰਦ ਦੇ ਵਿੱਚ ਰਹਿਣਾ ਤੇ ਸਤਿਗੁਰੂ ਤੇਰੇ ਤੇ ਕਿਰਪਾ ਕਰਦੇ ਰਹਿਣਗੇ। ਇਸ ਕਰਕੇ ਲੋਕਾਂ ਦੀਆਂ ਭਵਿੱਖਬਾਣੀਆਂ ਦੇ ਵਿੱਚ ਨਾ ਆਈਏ। ਸਤਿਗੁਰ ਕਹਿੰਦੇ ਰੱਖੈ ਆਪ ਦਇਆਲ ਕਰ ਦਾਸਾਂ ਆਪਣੇ, ਗੁਰੂ ਤੇ ਭਰੋਸਾ ਕਰੀਏ, ਸਤਿਗੁਰੂ ਤੋਂ ਫੈਸਲਾ ਲੈ ਕੇ ਜ਼ਿੰਦਗੀ ਦੇ ਵਿੱਚ ਅੱਗੇ ਵਧੀਏ, ਕਾਰਜ ਕਰੀਏ, ਸਤਿਗੁਰੂ ਕਦੇ ਵੀ ਦੁੱਖ ਨਹੀਂ ਆਉਣ ਦੇਣਗੇ। ਪਿਆਰਿਓ, ਇਹਨਾਂ ਲੋਕਾਂ ਦੀਆਂ ਝੂਠੀਆਂ ਭਵਿੱਖਬਾਣੀਆਂ ਤੋਂ ਜ਼ਰੂਰ ਬਚਿਓ। ਵਾਹਿਗੁਰੂ ਜੀ।